ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਬਹੁਤ ਦਿਨਾਂ ਬਾਅਦ ਸਵਾਗਤ ਹੈ ਜੀ ਤੁਹਾਡਾ ਅੱਜ ਤੁਹਾਡੀ ਨਵੀਂ ਵੀਡੀਓ ਦੇ ਵਿੱਚ। ਅਸੀਂ ਆਏ ਆਪਣੇ ਮਿੱਤਰ ਦੇ ਵਿਆਹ ਤੇ ਸਾਡੇ ਨਾਲ ਦੇ ਲੈਂਕੜੇ ਸਾਰੇ ਪਹੁੰਚ ਗਏ। ਇਹ ਡਰਾਈਵਰ ਦਾ ਵਿਆਹ ਆ, ਵਿਆਹ ਦੇਖਣ ਆਏ, ਬਰਾਤ ਲਾਉਣ ਨਹੀਂ ਆਏ ਅਸੀਂ, ਵਿਆਹ ਦੇਖਣ ਆਏ ਆ। ਪਤਾ, ਵਿਆਹ ਦੇਖਣ ਆਏ, ਬਰਾਤ ਲਾਉਣ ਨਹੀਂ ਆਏ। ਆ ਗੋਰੇ ਭਾਜੀ ਦੀ ਗੱਡੀ ਫਸ ਗਈ, ਮੁੜਦੀ ਹੀ ਨਹੀਂ। ਮੇਰੇ ਨਾਲ ਘੰਟਾ ਪਹਿਲਾਂ ਦੇ ਪਹੁੰਚੇ ਵੀ ਚਲੱਤਰ ਕਰੀ ਜਾ ਰਹੇ ਨੇ ਹਜੇ ਤਾਈਂ। ਤੋ ਬਣੇ ਰਹੋ ਵੀਡੀਓ 'ਚ। ਅੱਜ ਤੁਹਾਨੂੰ ਦਿਖਾਉਂਦੇ ਆ vivek ਦਾ ਵਿਆਹ, vivek Daduwalia ਸੀਮਰ। ਉਹ ਦੇਖੋ ਪਛਾਣ ਆਉਂਦਾ ਸਰਪੰਚਾਂ ਦਾ ਮੁੰਡਾ। ਓਏ ਹੋਏ ਹੋਏ ਹੋਏ, ਬਸ ਆਹ ਹੀ ਫੀਲ ਲੈਣਾ ਸੀ ਦੋਗੇ, ਬਾਕੀ ਗੱਲਾਂ ਹੀ ਆ ਗੱਲਾਂ।
ਭਾਜੀ ਉਧਰ ਨੂੰ ਦੇਖੋ, ਬਾਹਰਲੀ ਸਾਈਡ ਨੂੰ
ਸਾਰੇ ਪੋਜ ਬਣਾ ਲਏ ਭਾਜੀ, ਇਹਦੇ ਦੋ ਪੋਜ ਵੱਧ ਬਣਾਉਣੇ ਆ।
ਦੇਖਿਓ, ਫਰੰਟ ਦੇਖਿਓ।
ਕਿਉਂ ਅਸੀਂ ਲੋਕਾਂ ਦੀਆਂ ਬਰਾਤਾਂ ਲਾ ਲਾ ਕੇ ਦੇਖੇ ਆ ਪੋਜ, ਰਹਿ ਨਾ ਜਾਵੇ ਕੋਈ। ਸਟੋਰੀ ਪਾਉਣ ਨੂੰ ਫੋਨ ਦੇ ਦੇ ਆਪਣਾ, ਸਟੋਰੀ ਵੀ ਪਾ ਦਈਏ।
ਨਹੀਂ ਨਹੀਂ, ਰੁਕੋ ਭਾਜੀ, ਕਹਿੰਦੇ ਬੁਲਾਣਾ ਤੁਹਾਡੇ ਉਧਰੋਂ ਰਿਸ਼ਤੇਦਾਰਾਂ ਨਾਲ।
ਉਹਨੂੰ ਵੀ ਦੱਸ ਦਿਓ ਨਿਕਲੇ ਬਾਹਰ।
ਦੇਖਿਓ ਕੈਮਰਾ ਭਾਜੀ।
ਭਾਜੀ ਵਾਈਡ ਹੋਏ ਬੜਾ ਮੋਬਾਈਲ ਲੈ ਕੇ।
ਤੈਨੂੰ ਕੀ ਚਾਹੀਦਾ, ਕੱਲਾ ਬੋਲੀ ਜਾਂਦਾ ਪਿੱਛੇ।
ਸਿੰਘ ਸਾਹਿਬ।
ਵੀਰੇ ਵੀਰੇ, this is blog ਬਣਿੰਗ।
ਕਿੱਦਾਂ ਹਾਲ ਚਾਲ ਜੀ, ਠੀਕ ਠਾਕ ਹੋ?
ਭਾਈ ਜਾਣਦਾ ਹੈ?
ਇਹ ਚੋਰ ਆ।
ਹਲਕਾ ਜਿਹਾ ਮੈਨੂੰ ਜਾਣਦਾ, ਹਲਕਾ ਜਿਹਾ ਜਾਣਦਾ ਮੈਨੂੰ।
ਸੇਮ ਟੂ you.
ਹੋਰ ਕਿੱਦਾਂ ਭਾਜੀ?
ਨਹੀਂ ਨਹੀਂ, ਮਾਮੇ ਦੇ ਮੁੰਡੇ ਦੀ ਆ ਆਪੇ ਨਹੀਂ।
ਇਹ ਮਨੀਲਿਓਂ ਆਇਆ ਸਪੈਸ਼ਲ ਬਰਾਤ ਲਾਉਣ। ਔਕਾਤ ਤੱਕ ਮਾਰਾ ਇਦਾਂ ਨਾ ਕਰ, ਔਕਾਤ ਜੋ ਤੁਹਾਡੀ ਤਾਂ ਫਰੋਡ ਵਾਲੇ ਬੜੀ ਆ, ਤੁਸੀਂ ਜਾਣ ਕੇ ਲਗਾਉਨੇ ਆ। 3 ਲੱਖ ਦੀ ਗੱਡੀ ਆ ਜਾਂਦੀ ਇਹ, ਆਡੀ ਕਿਹੜੀ ਬਹੁਤ ਵੱਡੀ ਆ।
ਡੇਢ ਦੀ ਵੀ ਆ ਜਾਂਦੀ ਆ।
ਉਹ ਮੈਨੂੰ ਕੋਟ ਪੈਂਟ ਚਕਾ ਤੇ ਕਹਿੰਦੇ ਰੱਖ, ਮੈਂ ਕਿਹਾ ਅੱਜ ਤਾਂ ਅਸੀਂ ਵਿਆਹ ਦੇਖਣਾ, ਅੱਜ ਅਸੀਂ ਗੇੜਾ ਥੋੜਾ ਲਾਉਣਾ ਆ, ਵਿਆਹ ਦੇਖਣ ਆਏ ਆ। ਮੈਂ vivek ਉਹਨਾਂ ਦੀਆਂ ਅੱਜ ਲਾਵਾਂ ਆ ਗਈਆਂ ਰਾਜਾ ਸਾਹਿਬ ਦੇ ਮਜਾਰੀ। ਯਾਰ ਉਹਦਾ ਬੰਦਾ ਲੱਕੀ ਬੰਦੇ ਹੋਣੇ ਆ ਨਾ ਜਿਹਨਾਂ ਦੀਆਂ ਲਾਵਾਂ ਇੱਥੇ ਹੁੰਦੀਆਂ ਸਪੈਸ਼ਲ ਟਾਈਮ ਲੈ ਕੇ। ਤੋ ਕਿੰਨੀ ਜਨਤਾ ਮੰਨਦੀ। ਇੱਕ ਤਾਂ ਐਗਜ਼ਾਮਪਲ ਹੈਗੀ ਮੇਰੇ ਕੋਲ, ਸਾਡੇ ਨਾਲ ਦੇ ਦਾ ਵਿਆਹ ਹੋਇਆ ਸੀ, ਅਮਰੀਕਾ ਚਲ ਗਿਆ, ਸੈਟਲ ਵੈਲ ਸੈਟਲ ਹੋ ਗਿਆ। ਉਹਦੀਆਂ ਲਾਵਾਂ ਵੀ ਇੱਥੇ ਆਈਆਂ ਸੀ। ਆਹ।
ਉਹ vivek ਭਾਜੀ, vivek ਭਾਜੀ, ਜੁੱਤੀਆਂ ਜਾਤੀਆਂ ਲਕੋ ਲਈਏ।
ਹਾਂਜੀ ਹਾਂਜੀ, ਲਕੋ ਲਕੋ।
ਦਿਓ, ਲਾਓ।
ਲਾਉਨੇ ਆ।
ਚਕਾਉਣੀਆਂ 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 ਵਾਲੀਆਂ ਉਹ ਤੇ ਵਾਧਾ ਹੁੰਦਾ ਲਕੋ।
ਕਾਹਦਾ? ਲਕੋਣ ਦਾ।
ਸਾਲੀਆਂ ਨਾ। ਤੋਲਾ ਕਹਿੰਦਾ ਜੁੱਤੀ ਸਾਂਭ ਲਓ। ਤੇ ਅਸੀਂ ਆਪਾਂ ਨਾ ਬੋਲੇ, ਆਪਣਾ ਡਰਾਈਵਰ ਭਰਾ ਹੀ ਆ। ਮਨੀ ਓਏ, ਉਹ ਆ ਖੋਲੀ ਡਿੱਗੀ। ਏਦਾਂ ਹੀ ਖੋਲਿਓ। ਹਾਏ ਹਾਏ, ਆਊਡੀ ਫੀਚਰ। ਹਾਂ, ਹੁਣ ਲੌਕ ਵੀ ਏਦਾਂ ਹੀ ਹੋ ਜਾਣੀ। ਕਰੀ ਲੌਕ, ਲੌਕ। ਸਾਲਾ ਰੇਂਜ ਰੋਵਰ ਹੀ ਹੈਗੀ, ਖੋਲਦੀ ਆ ਕੱਲੀ। ਹਾਏ, ਡੋਲੀ ਵਾਲਾ ਗੱਡੀ ਵਾਲਾ ਸਾਨੂੰ ਚਾਟ ਖਿਲਾਊਗਾ। ਪਹਿਲੀ ਵਾਰੀ ਰਿਚ ਬੰਦਿਆਂ ਨਾਲ ਅਸੀਂ ਚੀਜ਼ੀ ਖਾਣ ਲੱਗੇ ਆ ਨਾ। ਬੋਲ ਕਰ ਲਾ ਫੋਨ, ਕਰਾਰੀ ਕਰ ਲਾ, ਕੋਈ ਨਹੀਂ।
ਇੱਕ ਕਰਾਰੀ ਕਰਦੇ ਇਹਨੂੰ ਲੱਗ ਤੇ ਲੱਗ ਹੀ ਆ ਪਿੰਡ ਦਾ ਸਾਡੇ।
ਲੱਗ ਜੋ ਮਰਜੀ ਕਹੀ ਚੱਲ ਯਾਰ। ਬੋਰਡ ਬਹੁਤ ਵਧੀਆ ਲੱਗ ਗਿਆ ਓਏ। ਜੈ ਰਾਜੇ ਦੀ।
ਕਾਕੇ ਆਇਆ, ਚਾਹ ਪੀ ਕੇ ਆਈਏ ਓਏ।
ਚੱਲ ਜਾਂਦੇ ਲੰਗਰ ਖਾ ਕੇ ਹਾਲ। ਮੇਰੇ ਹਿਸਾਬ ਨਾਲ ਬੰਦਾ ਲੱਕੀ ਹੁੰਦਾ ਹੋਣਾ ਨਾ ਜਿਹਦਾ ਟਾਈਮ ਮਿਲਦਾ ਇੱਥੇ ਲਾਵਾਂ ਦਾ। ਹਾਂ, ਉਹਨੇ ਮੁੰਡੇ ਨੇ ਭਰ ਦੇਣਾ ਨਲਕਾ ਗੇਟ ਤੇ, ਜਰਾਬਾਂ ਗਿੱਲੀਆਂ ਹੋ ਜਾਣੀਆਂ। ਮੁੰਡਾ ਸੇਵਾ ਕਰਦਾ ਓਏ। ਰੱਬੀ ਨੂਰ ਧੰਨ ਧੰਨ 108 ਸ਼੍ਰੀ ਰਾਜਾ ਨਾਭ ਕਮਲ ਸਾਹਿਬ ਜੀ। ਰਾਜਾ ਸਾਹਿਬ ਦੇ ਲੰਗਰ ਤੇ ਕਹਿੰਦਾ ਚਾਹ ਪੀ ਲਈਏ, ਬਹਿ ਕੇ ਪੀਣੀ ਆ। ਉਹ ਆਲਾ ਆ ਜਾ, ਆ ਜਾ, ਪਾ ਕੇ ਬਾਹਰ ਲੈ ਜਾਂਦੇ ਆ, ਧੁੱਪੇ ਖੜ ਕੇ ਪੀਂਦੇ ਆ। ਬਹਿ ਕੇ ਪੀਣੀ ਆ। ਜੈ ਰਾਜੇ ਦੀ। ਬਾਬਾ ਕਿੰਨੇ ਬੰਦਿਆਂ ਦੀ ਸ਼ਰਧਾ, ਕਿੰਨੇ ਲੋਕੀ ਦੁੱਧ ਕੀ ਸਭ ਕੁਝ ਚੜਾਉਂਦੇ ਆ, ਡੇਲੀ ਡੇਲੀ ਡੋਨੇਸ਼ਨ ਦਿੰਦੇ। ਦੁੱਧ ਦੀ ਵੀ ਡਰਮੀ ਲੱਗੀ। ਉੱਦਾਂ ਜ਼ਿਆਦਾਤਰ ਲੋਕੀ ਖਾ ਕੇ ਉੱਦਾਂ ਹੀ ਹਟ ਜਾਂਦੇ। ਬਾਬਾ 10 ਰੁਪਈਏ ਗੋਲਕ 'ਚ ਵੀ ਪਾ ਦਿਆ ਕਰੋ। ਇਹ ਖਰੇ ਡਰਾਈਵਰਾਂ ਨੂੰ ਹੀ ਆਦਤ ਹੁੰਦੀ ਹੈ, ਹੋਰ ਕਿਸੇ ਨੂੰ ਨਹੀਂ ਹੁੰਦੀ ਹੋਣੀ ਜ਼ਿਆਦਾਤਰ। ਇਹ ਵੀ ਚੱਕਰ ਹੈ। ਚੱਜ ਨਾਲ ਆ ਗੱਡੀ, ਚੱਜ ਨਾਲ। ਤੈਨੂੰ ਦੱਸਤਾ ਮੈਂ ਤੈਨੂੰ, ਫੇਰ ਨਾ ਕਹੀਂ ਵਧਾਈਆਂ ਵਧਾਈਆਂ ਸਾਰੀਆਂ ਕੱਟੀਆਂ ਜਾਣੀਆਂ। ਸ਼ੀਸ਼ੇ ਕਾਹਲੇ ਲਾਉਣਾ ਹੁਣ? ਉਹਨਾਂ ਦਾ ਤਾਂ ਖੁੱਲਣ ਦੇ।
ਕੰਬਲ ਫੜ ਲੈ, ਕੰਬਲ। ਕੰਬਲ ਛੱਡ ਗਿਆ, ਫੜ ਕੇ ਚੱਲ।
ਮੈਂ ਐਕਸਟਰਾ ਆਰਡਰ ਨਹੀਂ ਆ, ਫੇਰ ਨਾ ਕਿ ਮਹਿੰਗਾ ਪੈਣਾ। ਉਹ ਤੂੰ ਤਾਂ ਉੱਤਰ, ਅਗਲਾ ਤਾਂ ਸ਼ਗਨਾਂ ਨਾ ਲਾਉਣਾ।
ਆ ਜਾ ਸਾਲਿਆ। ਰਹਿਣ ਦੇ, ਆ ਜਾ। ਓਏ ਓਏ ਓਏ, ਇਹਨੂੰ ਬੰਦ ਕਰ ਸਾਲਿਆ, ਇਹਨੂੰ ਮਾੜਾ ਜਿਹਾ।
ਯਾਰ ਨੈਚੁਰਲ ਬਿਊਟੀ ਦੋਨਾਂ ਦੀ ਦੇਖੋ, ਸੋਹਣੀ ਹੈ ਜੋੜੀ ਯਾਰ।
ਆਹ ਤਾਂ ਭਾਬੀ ਦੀ ਤਾਂ ਹੈਗੀ, ਇਹਦੀ ਨਹੀਂ ਹੈਗੀ ਨੈਚੁਰਲ ਬਿਊਟੀ।
ਇਹਦੀ ਨਹੀਂ ਨੈਚੁਰਲ।
ਇਹਦੀ ਨੈਚੁਰਲ ਨਹੀਂ, ਭਾਬੀ ਦੀ ਤਾਂ ਚੱਲ ਨੈਚੁਰਲ ਹੈਗੀ, ਇਹ ਨੈਚੁਰਲ ਨਹੀਂ ਹੈਗੀ, ਠੀਕ ਹੈ।
ਨਹੀਂ, ਆਹ ਦੇਖ ਤੂੰ। ਨਹੀਂ ਯਾਰ, ਲੱਗਦਾ ਨਹੀਂ ਜੱਟਾਂ ਦਾ ਮੁੰਡਾ।
ਕਹਿੰਦਾ ਨੀ ਟੇਢੀ ਪੱਗ ਵਾਲਾ ਉਹ ਆ ਮੁੰਡਾ, ਇਹ ਉਹੀ ਮੁੰਡਾ ਲੱਭਿਆ ਗਿਆ ਅੱਜ, ਟੇਢੀ ਪੱਗ ਵਾਲਿਆ, ਟੇਢੀ ਪੱਗ ਵਾਲਿਆ।
ਆਹੋ, ਅੱਜ ਲੱਭਿਆ ਗਿਆ, ਲੱਭਿਆ ਗਿਆ। ਭਾਬੀ ਨੇ ਤਾਂ ਫੜ ਲਿਆ ਹਨਾ। ਚੱਕ ਕੋਕ ਅੰਕਲ ਜੀ, ਅਸੀਂ ਬਰਾਤੀ ਆ। ਇਹ ਸੁਣਦੇ ਹੀ ਨਹੀਂ ਯਾਰ। ਇਦਾਂ ਕਹਿ ਕੇ ਮਿਲਿਆ ਓਏ ਬਰਾਤੀ ਕਹਿ ਕੇ। vivek ਭਾਜੀ, ਵਧਾਈਆਂ ਤੁਹਾਨੂੰ ਬਹੁਤ ਬਹੁਤ।
ਵਧਾਈਆਂ, ਪੈਸੇ ਪਾਏ ਨੀ ਤੂੰ।
ਪੈਸੇ ਤੇਰੇ ਖਾਤੇ 'ਚ ਪਾਤੇ ਆ। ਉਹ ਮੈਂ ਸਵਾਰੀਆਂ ਢੋਂਦਾ ਸੀ, ਗੱਡੀਆਂ ਭਗਤਾ ਦਈਏ ਤੇਰੀਆਂ। ਤੂੰ ਕਿਹੜੀ ਗਈ?
ਆ ਫੁੱਲ ਸਾਲੇ ਲੱਗੇ ਮੈਂ ਕਿਹਾ। ਖੋਲ ਤਾਂ ਦੇਣਾ ਸੀ ਉੱਪਰ।
ਉਹ ਆਪੇ ਪਾੜ ਜਾਂਦਾ ਹੁੰਦਾ ਫਿਰ, ਆਪੇ ਪ੍ਰੈਸ਼ਰ ਦੇਖ ਲੈਂਦੇ ਨਹੀਂ ਤੇ ਪਾੜ ਦਵਾਂਗੇ। ਉਹ ਚੱਲੇ ਨਹੀਂ। ਓਏ ਓਏ, ਵਧਾਈਆਂ ਆਪਾਂ ਵੇਖਦੇ ਆ।
ਚੱਕਦਾ ਪਟਾਕਾ ਪੈਂਦਾ ਬਾਲ।
ਜਾਣਦੇ ਬੰਦੇ ਨਾਲ ਨਾ ਡੋਲੀ ਲਾਉਣ ਦਾ ਆਹ ਸਿਆਪਾ, ਬਾਜੋ ਫੁੱਲ ਲਾਉਣ ਲਾ ਦਿੰਦੇ ਆ। ਲਾ ਲਾ ਚੰਗੀ ਤਰ੍ਹਾਂ ਟੇਪਾਂ ਵੀ ਲਾ। ਮੈਂ ਟੇਪਾਂ ਲਾਵਾਂ? ਬੋਲਦਾ ਕਿੱਦਾਂ ਓਏ? ਉਹ ਤਰੇਲ ਪਈ ਤੇ ਲਾਈ, ਮੇਰੀ ਨਹੀਂ ਬਈ।